ਚੋਨੇ ਦੀ ਕਟਾਈ ਦੇ ਸਮੇਂ ਪੰਜਾਬ ਦੇ ਖੇਤੀਬਾੜੀ ਵਿਭਾਗ ਤੇ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਕਿਸਾਨਾਂ ਨੂੰ ਪਰਾਲੀ ਤੇ ਫਸਲੀ ਰਹਿੰਦ-ਖੂੰਦ ਨੂੰ ਅੱਗ ਨਾਲ ਲਾਉਣ ਲਈ ਪ੍ਰੇਰਿਤ ਕੀਤਾ ਗਿਆ ਸੀ ਤੇ ਇਸੇ ਮੁਹਿੰਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਐਸੇ ਸੀ ਜਿਨ੍ਹਾਂ ਵੱਲੋਂ ਆਪਣੇ ਖੇਤਾਂ ਵਿੱਚ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ ਤੇ ਅੱਜ ਉਨਾ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਡੀਸੀ ਗੁਰਦਾਸਪੁਰ ਤੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਵੱਲੋਂ ਇੱਕ ਵਿਸ਼ੇਸ਼ ਸਮਾਗਮ ਕਰਵਾ ਕੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ ਜਨ ਹਿਤਾਸ਼ੀ ਟੀਆਰਪੀ ਨਹੀਂ ਖਰੀਦਦੇ ਭਰੋਸਾ ਜਿੱਤੇ ਹਨ ਹਮ ਜੀ ਸਰ ਸਰ ਆਪਣਾ ਨਾਮ ਦੱਸ ਦਿਓ ਕਿਰਪਾਲ ਸਿੰਘ ਢੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸ ਸਰ ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਆ ਰੁਝਾਨ ਜਿਹੜਾ ਪਿਛੇ ਅੱਗ ਲਗਾਉਣ ਪਰ ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰਦੇ ਹੋ ਇਸ ਤਰ੍ਹਾਂ ਜੀ ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ ਇਸ ਸਾਲ ਸਾਡੇ 399 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ ਖਟਰਾਵਾ ਜਿਹੜੀਆਂ ਨੇ ਘਟ ਵਾਪਰਨ ਦੇ ਵਿੱਚ ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘਟਿਆ ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 170000 ਹੈਕਟੇਆ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ ਦੂਜੇ ਨੰਬਰ ਤੇ ਆਏ ਹਾਂ। ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ। ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ ਚੋਂ ਆਏ ਆ ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ ਇਹਦਾ ਨਾਂ ਰੱਖਿਆ ਵਾਤਾਵਰਣ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਭਾਗ ਦੇ ਕੋਲ ਆਪਣੇ ਕੰਮ ਕਰਨ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਉਹਨੂੰ ਕਿਸੇ ਲਾਈਨ 'ਚ ਨਹੀਂ ਲੱਗਣਾ ਪਏਗਾ ਉਹਨੂੰ ਕੋਈ ੱੱਕੇ ਨਹੀਂ ਖਾਣੇ ਪੈਣਗੇ ਅਸਰਸ਼ਾਈ ਜਿਹੜਾ ਉਹਦਾ ਪੂਰਾ ਮਾਨ ਸਤਕਾਰ ਕਰੇ ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲੀ ਜ਼ੀਰੋ ਵਕਤ ਕਰ ਦੇਣਾ ਪੋਲੂਸ਼ਨ ਨੂੰ ਮਨੂੰ ਸਾਡੇ ਜਿਲ੍ਹੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ ਪ੍ਰਸ਼ਾਸਨ ਨੂੰ ਐਮਐਲਏ ਸਾਹਿਬ ਆ ਰਹੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣਾ ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ ਉਹ ਇਹ ਆਈ ਆ ਕਿ ਜਿਹੜੇ ਕੰਬਾਈਨ ਜਦੋਂ ਕੱਟਦੀ ਆ ਝੋਨਾ ਤੇ ਜਿਹੜਾ ਉਹਦੇ ਨਾਲ ਸੁਪਰ ਐਸਐਮਐਸ ਲੱਗਣਾ ਹੁੰਦਾ ਉਹ ਨਹੀਂ ਲਾਉਂਦੇ ਕੰਬਾਈਨਾ ਵਾਲੇ ਤੇ ਉਹਦੇ ਨਾਲ ਜਿਹੜਾ ਫਲੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ ਜਿਹੜੀ ਸੰਧੀ ਵਿਧੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ ਆ ਉਹਦਾ ਕਾਰਨ ਵੀ ਉਹੋ ਹੀ ਆ ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾ ਵਾਲਿਆਂ ਕੋਲੋਂ ਜਿਹੜਾ ਸੁਪਰ ਐਸਐਮਐਸ ਆ ਉਹ ਮੰਡਟਰੀ ਸਰ ਆਪਣਾ ਮੋਬਾਈਲ ਨੰਬਰ ਬੋਲ ਦਿਓ 98153 86450 ਤੇ ਇਹ ਕਿ ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇਨਸੀਡੈਂਟਸ 856 ਸੀ ਉਹ ਜੋ ਸਾਡਾ ਟੀਚਰਸ ਵੀ تھے ਸੇ ਕਿ ਜ਼ੀਰੋ ਬਰਨਿੰਗ ਦਾ ਕਰਨ ਦਾ ਮਾਨਚੂਕ ਡਿਪਟੀ ਕਮਿਸ਼ਨਰ ਡਾਕਟਰ ਹਮਾਸ਼ੂ ਅਗਰਵਾਲ ਜੀ ਦੇ ਅਗਵਾਈ ਹੇਠ ਜੋ ਕੰਪੇਨ ਚਲਾਈ ਗਈ ਪਹਿਲਾਂ ਤਾਂ ਅਸੀਂ ਜਿਹੜੇ ਹਾਰਟਸਪੌਟ ਸਾਡੇ 15 55 ਵਿਲੇਜ ਹੀ ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ ਪੰਚਾਇਤਾਂ ਨੂੰ ਸਮਝਾਇਆ ਗਿਆ ਕੋਟੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਬਰਨਿੰਗ ਹੋ ਜਾਣਗੇ ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਨਾਮ ਵੱਜੋ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦੇਾਂਗੇ ਸੋ ਉਹ ਜਿਹੜਾ ਟਾਰਗੇਟ ਸਾਡਾ ਸੀ ਲਗਭਗ ਸਾਡਾ 55% ਅਹੀ ਜਿਹੜੇ ਇਨਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਤੇ 55% ਦਾ ਮਤਲਬ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤੀਜਾ ਜਿਹੜਾ ਸਾਡਾ ਨੰਬਰ ਟਰੋਂਦਾ ਵਾ ਜਿਹਦੇ ਵਿੱਚ ਮੈਕਸੀਮ ਇਨਸੀਡੈਂਟ ਘਟਿਆ ਸੋ ਉਹ ਉਹਨਾਂ ਜਿਹੜੇ ਜਿਹੜੇ ਕਿਸਾਨਾਂ ਨੇ ਯੋਗਦਾਨ ਪਾਇਆ ਵਧੀਆ ਕੀਤਾ ਕੰਮ ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਹੜੇ ਕਿ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਜਿਨ੍ਹਾਂ ਨੇ ਨੀਰੋ ਪਰਨਿੰਗ ਕੀਤੀ ਹੈ ਤੇ ਇਹਨਾਂ ਨੂੰ ਵਾਤਾਵਰਣ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਹੈ ਹੋਰ ਕਿੰਨੇ ਕਿਸਾਨ ਹਨ ਟੋਟਲ ਲਗਭਗ ਇਹਦੇ ਵਿੱਚ ਕੋਈ 10 10 ਤੋਂ ਲਗਭਗ 15 ਹਰੇਕ ਬਲਾਕ ਤੇ ਹੈ ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਲਗਭਗ ਜਿਹੜਾ ਉਹ ਹਜ਼ਾਰ ਕਿਸਾ ਦਿਖਾਈ ਦੇਦੇ ਆਪਾਂ ਵੀ ਛੜਨੇ ਜਾ ਕੇ ਦੇਖਿਆ ਬਹੁਤ ਜ਼ਿਆਦਾ ਵੇਅਰ ਕੀਤਾ ਗਿਆ ਤੁਹਾਡੇ ਵੱਲੋਂ ਵੀ ਹਾਂਜੀ ਕਹਿੰਦਾ ਲੱਗਦਾ ਵੀ ਉਸ ਚੀਜ਼ ਦਾ ਫਲ ਮਿਲੇਗਾ ਵੀ ਗਾਂਵ ਵਾਲੋਂ ਕੀ ਹੋਰ ਜ਼ਿਆਦਾ ਬਿਲਕੁਲ ਸਾਡਾ ਜਿਹੜਾ ਹੁਣ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਟਾਰਗੇਟ ਹੋਏਗਾ ਕਿ ਜ਼ੀਰੋ ਬਰਨਿੰਗ ਨੈਕਸਟ ਟਾਈਮ ਨੈਕਸਟ ਚੀਜ਼ ਦਾ ਵੀ ਹੁਣ ਤੋਂ ਆਪਾਂ ਦਾਵਾ ਉਹ ਜਿਹੜੀ ਪਲੈਨਿੰਗ ਜਿਹੜੀ ਉਹਦੀ ਬਿਊਤ ਬੰਦੀ ਜਾ ਉਹ ਕਰਨੀ ਹੈ ਵੀ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਹੈ ਤਾਂ ਅਗਲੇ ਸਾਲ ਜਿਹੜਾ ਤੁਹਾਡਾ 1 ਜੇ 300 ਚ 398 ਜਿਹੜੇ ਨੰਬਰ 369 ਜਿਹੜੇ ਐਕਸੀਡੈਂਟ ਆਇਆ ਉਹ ਬਿਲਕੁਲ ਜ਼ ਪੰਜਾਬ ਚ ਕਿੰਨੇ ਨੰਬਰ ਤੇ ਆਪਣਾ ਜ਼ਿਲ੍ਹਾ ਦਾ ਬਸਪੁਰਾ ਆਪਣਾ ਜਿਹੜਾ ਐਸ ਵਾਲਾ ਜਿਹੜਾ ਵਾ ਉਹ ਤੀਜੇ ਨੰਬਰ ਤੇ ਹੈ ਦੂਜੇ ਜਾਂ ਤੀਜੇ ਨੰਬਰ ਤੇ ਹੋ ਗਈ ਜੀ ਆਪਾਂ ਉਧਰ ਲਾਈਏ 18ਵਾਂ ਨੰਬਰ ਜਿਹੜਾ ਇਸ ਸਟੇਟ ਹੋਣ ਦੇ ਵਿੱਚ ਬ੍ਰਦਰ ਅੱਜ ਕਿਸਾਨ ਭਰਾਸੀਂ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਅਸੀਂ ਸਨਮਾਨਤ ਕਰ ਰਹੇ ਹਾਂ ਔਰ ਕਿਸਾਨ ਭਰਾਵਾਂ ਲਈ ਜਿਹੜੇ ਪੰਜਾਬ ਸਰਕਾਰ ਵੱਲੋਂ ਵਧੀਆ ਐਮਓ ਪਰਾਲੇ ਲੈ ਰਹੀ ਆ ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ ਤਾਂ ਜੋ ਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਹੱਟਾ ਨੇ ਚਾਹੇ ਛੱਡਿਆ ਜਿੰਨਾ ਵੀ ਕੋਈ ਕਿਸਾਨ ਜਿਹੜੇ ਰਾਤ ਨੂੰ ਹੁੰਦੇ ਸੀ ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ ਉਹਦੇ ਵਿੱਚੋਂ ਵੀ ਆਪਾਂ ਨਿਆਰ ਤੋਂ ਉਹ ਜਿਹੜੀ ਆ ਤਸਵੀਰ ਜਿਹੜੀ ਵੇਚੀ ਹੋਈ ਹੈ ਸਰਕਾਰ ਨੂੰ ਔਰ ਅੱਜ ਬੀਸੀ ਸਾਹਿਬ ਆਏ ਨੇ ਮੈਂ ਵੀ ਸਾਂ ਮੈਨੂੰ ਥੋੜਾ ਜਿਆਦਾ ਜਲਦੀ ਜਾਣਾ ਪੈ ਰਿਹਾ ਔਰ ਸਾਰੇ ਜਿੰਨਾ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ ਉਹਨਾਂ ਨੂੰ ਸਨਮਾਨ ਦਿੱਤਾ ਜਾਣਾ। ਦਲਬਾਖੀ ਚਿਮਾ ਲਾਲੀ ਚਿਮੇ ਕਰਕੇ ਮਰਜਾਨ ਦੇ ਪਿੰਡ ਮੇਰਾ ਬਰਿਆਰ ਹੈ ਬਰਾਗ ਗੁਰਦਾਸਪੁਰ ਹੈ। ਪਰ ਇਹ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜਿਹੜੇ ਲੋਕ ਪਰਾਲੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀ ਬੜੀ ਮਹੱਤਵ ਦਾ ਬੜਾ ਵੱਡਾ ਉਪਰਾਲਾ ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਮਾਨਤਿਕ ਜਿਹੜੇ ਸਾੜਦੇ ਉਹ ਵੀ ਵੇਖਣਗੇ ਕਿ ਜੇ ਇਹਨਾਂ ਦਾ ਇਨਾ ਮਾਨ ਸਤਕਾਰ ਹੁੰਦਾ ਤਾਂ ਲੋਕਾਂ ਤੇ ਅਸਰ ਤੇ ਪੈਂਦਾ ਹੀ ਇਹਨਾਂ ਜੀ। ਕਿ ਸਮਾਨ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਨੇ ਪਰਾਲੀ ਨੂੰ ਅੱਗੇ ਲਾਉਂਦੇ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਆ ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਿਉਂ ਦੇ ਮੌਸਮ ਹੋ ਸੰਭਾਲੀਏ ਸਾਡੇ ਪਰਿਵਾਰ ਨੇ ਇਹ ਤੱਕ ਕਰਦਣੀ ਲਾਈ ਕਿੰਨੀ ਪੈਲੀ ਹੈ ਤੁਹਾਡੀ ਜਿਹੜੀ ਸਾਡਾ ਸਾਡੇ ਕੋਲ ਅਸਲੇ 22 ਏਕੜ ਪੈਲੀ ਹੈ ਜਿਹਦੇ ਵਿੱਚ 12 ਏਕੜ ਬਾਗ ਹੈ ਬਾਕੀ 12 ਮਾਤ ਝੋਨਾ ਹਰ ਤਰ੍ਹਾਂ ਦੀ ਫਸਲੇ ਚ ਲਾਉਂਦੇ ਆ ਅਸੀਂ ਇਸ ਇਸ ਪਾਸੇ ਨਹੀਂ ਜਾਂਦੇ ਪਈ ਅੱਗ ਲਾਈ ਜੀ